ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸ਼ੇਰੇ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਸ਼ੇਰੇ ਦਾ। ਸੋ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਵੀਰ ਖਰੀਦਦਾ ਤੇ ਖਰੀਦ ਕੇ ਪਸ਼ੂ ਜਿਹੜਾ ਦੋਸਤੋ ਵੀਰ ਸੇਲ ਕਰਦਾ। ਪਿੱਛੇ ਜੇ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਜਦੋਂ ਨਵਾਂ ਪਸ਼ੂ ਨਿਕਲਦਾ ਤਾਂ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਨੇ ਆ ਇਸ ਘਰੋਂ। ਤੇ ਪਿੰਡ ਮਾਹਣਾ ਤੁਸੀਂ ਵਿਜ਼ਿਟ ਕਰਨੀ ਹੈ, ਮਾਹਣੇ ਮੱਲੀਆਂ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਸੁਰ ਸਿੰਘ ਪਿੰਡ ਦੀ ਥੋੜੀ ਦੂਰੀ ਆ, ਕੋਈ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਪਿੰਡ ਸੁਰ ਸਿੰਘ ਦੀ। ਭੁੱਚਰ, ਨਿੱਕੀ ਵੱਡੀ ਭੁੱਚਰ ਬਿਲਕੁਲ ਲਾਗੇ ਲਾਗੇ, ਬਿਧੀ ਚੰਦ ਛੀਨਾ ਪਿੰਡ ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋਸਤੋ 12 ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ, ਵੈਸੇ ਚੁਵਾਈ ਦਾ ਸਮਾਂ ਹੋਇਆ ਪਿਆ, ਠੀਕ ਹੈ ਜੀ। ਤੇ ਪਸ਼ੂ ਆਲਮੋਸਟ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਸ਼ੇਰੇ ਦੇ ਘਰੋਂ, ਸਾਰੇ ਪਸ਼ੂ ਬਿਲਕੁਲ ਤਾਜ਼ੇ ਸੱਜਰ ਸੂਏ ਆ। ਸੋ ਇੱਥੇ ਆਣ ਕੇ ਆਪਣੀ ਨਰਕ ਪਰਖਾ 2 ਟਾਈਮ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਸ਼ੇਰੇ ਭਰਾ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਵਧੀਆ।
ਠੀਕ ਠਾਕ। ਅੱਛਾ ਸ਼ੇਰੇ ਵੀਰ, ਉਹਦੇ ਵੀ ਆਪਾਂ ਨਗ ਪਾਏ ਸੀ ਕੋਈ ਜਿੱਦਣ ਬੜੀ ਮਤਲਬ ਬਰਸਾਤ ਚੰਗਾ ਮੀਂਹ ਪੈਣ ਡਿਆ ਸੀਗਾ, ਹੋ ਗਏ ਸੀ ਸਾਰੇ ਸੇਲ?
ਹਾਂਜੀ, ਬਰਸਾਤ ਦੇ ਵਿੱਚ ਵੀਡੀਓ ਬਣਾਈ ਸੰਧੂ ਸਾਹਿਬ, ਉਸ ਵੇਲੇ ਸੰਧੂ ਸਾਹਿਬ ਮੈਂ ਨਾ ਵੀ ਅੱਧੇ ਘੰਟੇ ਦੇ ਵਿੱਚ ਸੇਲ ਹੋ ਗਏ।
ਹਾਂ, ਚਲੋ ਬਹੁਤ ਵਧੀਆ ਹੋ ਗਿਆ, ਠੀਕ ਆ।
ਹਾਂਜੀ ਹਾਂਜੀ, ਆਪਣਾ ਥੋੜਾ ਜਿਹਾ ਭਾਅ ਜਿਹੜਾ ਉਹ ਜਾਇਜ਼ ਹੁੰਦਾ ਹੈ।
ਪਸ਼ੂ ਚੰਗੇ ਆ, ਨਾਲੇ ਭਾਅ ਬੜ ਤੇ ਜਾਇਜ਼ ਆ,
ਹਾਂਜੀ, ਪਸ਼ੂ ਚੰਗਾ ਲਿਆਉਣਾ ਹੈ, ਭਾਅ ਜਾਇਜ਼ ਲੈਣਾ ਹੈ, ਜਾਇਜ਼ ਹੀ ਦੇ ਦੇਣਾ ਹੈ।
ਠੀਕ ਆ।
ਹਾਂਜੀ ਹਾਂਜੀ
ਅੱਛਾ ਸ਼ੇਰੇ ਵੀਰ, ਅੱਜ ਜਿੱਦਾਂ ਆਪਾਂ ਬਿਲਕੁਲ ਸਾਹਮਣੇ ਜ਼ਿਕਰ ਕੀਤਾ, ਦੋ ਤਾਂ ਵਹਿੜਾਂ ਆਪਣੇ ਕੋਲ ਆ,
ਹਾਂਜੀ ਹਾਂਜੀ, 2 ਵਹਿੜਾਂ ਇੱਕ ਮੱਝ ਹੈ ਸੰਧੂ ਸਾਹਿਬ, ਦੂਜੇ ਸੂਏ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੱਝ ਵੀ ਸੂਈ ਸੰਧੂ ਸਾਹਿਬ, ਵਹਿੜਾਂ ਵੀ ਸੂਈਆਂ।
ਦੋਨੋਂ ਵਹਿੜਾਂ ਵੀ ਸੂਈਆਂ ਤੇ ਮੱਝ ਵੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਔਰ ਦੋਸਤੋ ਮੱਝ ਵੀ ਸੂਈ ਆ ਬਿਲਕੁਲ ਤਾਜ਼ੀ ਤੇ ਵਹਿੜਾਂ ਵੀ ਦੋਨੋਂ ਸੂਈਆਂ ਨੇ। ਤੇ ਡਿਟੇਲ ਆਪਾਂ ਪਹਿਲਾਂ ਇਸ ਵੱਡੀ ਵਹਿੜ ਤੋਂ ਸ਼ੁਰੂਆਤ ਕਰ ਲੈਂਦੇ ਆ। ਸ਼ੇਰੇ ਇਹਦੀ ਡਿਟੇਲ ਵੀਰੇ ਕਰ ਦਈਏ ਸਾਂਝੀ, ਸੂਆ ਦੱਸ ਦਈਏ, ਇਹਦਾ ਸਮਾਂ ਦੱਸ ਦਈਏ, ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਇਹ ਕੱਲ 12 ਵਜੇ ਦੀ ਸੂਈ ਆ।
ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਸੂਆ ਦੂਜਾ ਏ, ਤੇ 2 ਚਵਾਈਆਂ ਸੰਧੂ ਸਾਹਿਬ ਹੋ ਗਈਆਂ, ਤੀਜੀ ਹੁਣ ਹੋਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਬੌਲਿਓ ਸਾਫ਼ ਨਹੀਂ ਕੀਤੀ ਸੰਧੂ ਸਾਹਿਬ। ਹਾਂਜੀ ਹਾਂਜੀ, ਮਗਰ ਬੱਚਾ ਜੀ।
ਓਕੇ, ਮਗਰ ਬੱਚਾ ਆ ਗਿਆ, ਠੀਕ ਆ। ਸੂਆ ਦੂਜਾ ਕਿ ਤੀਜਾ ਹੋ ਸਕਦੀ ਹੈ?
ਚਲੋ ਆਪਾਂ ਨੂੰ ਤੇ ਹੁਣ ਘਰ ਵਾਲਿਆਂ ਕਿਹਾ ਦੂਜਾ ਕੋਈ ਤੀਜਾ ਮੰਨ ਲੇ। ਹਾਂ ਹਾਂਜੀ ਹਾਂਜੀ, ਕੋਈ ਫਰਕ ਨਹੀਂ ਪੈਂਦਾ।
ਹਾਂ, ਕੋਈ ਇੱਕ ਅੱਧੇ ਸੂਬੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ,
ਬਾਕੀ ਇਹ ਕੋਈ ਵੀਰ ਨਾ ਆਖਣਾ ਵੀ ਅਜੇ ਪੁੜੇ ਨਹੀਂ ਚੁੱਕੇ, ਤਾਜੀ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, 2 ਚਵਾਈਆਂ ਹੋਈਆਂ ਜੀ, 3 ਚਵਾਈਆਂ ਹੋਣੀਆਂ ਜੀ।
ਦੋ ਕੀ ਚਵਾਈਆਂ ਹੋਈਆਂ ਅਜੇ, ਅੱਜ ਸ਼ਾਮ ਦੀ ਪਾ ਕੇ ਤਿੰਨ ਚਵਾਈਆਂ ਹੋ ਜਾਣਗੀਆਂ। ਲਓ ਦੋਸਤੋ ਦੋ
5 ਕਿਲੋ ਹੀ ਰਾਤੀ ਚੋਇਆ, 5 ਕਿਲੋ ਹੀ ਦਿਨੇ ਚੋਇਆ, ਐਵੇਂ ਗਲਤ ਗੱਲ ਕਰੀ ਬੋਲਾ ਚੋਇਆ।
ਵੀ 10 ਕਿਲੋ ਜਿਹੜਾ ਬੋਲਾ ਹੈਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਕੱਦ ਬਹੁਤ ਵੱਡਾ, ਨਾਲ ਦੀ ਨਾਲ ਵੀਰੇ ਸ਼ੇਰੇ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ, ਮਗਰ ਬੱਚਾ। ਤੇ ਅੱਜ ਦੋਸਤੋ ਦੋ ਡੰਗ ਦੀ ਜਿਹੜੀ ਚਵਾਈ ਹੋ ਗਈ ਆ ਤੇ ਹੁਣ ਹੋਣੀ ਹਜੇ ਬਾਕੀ ਆ, ਠੀਕ ਆ ਜੀ। ਹੁਣ ਦੀ ਚਵਾਈ ਪਾ ਕੇ ਜਿਹੜੀ ਤੀਜੇ ਡੰਗ ਦੀ ਚਵਾਈ ਹੋ ਜਾਊਗੀ। ਤੇ ਬੌਲੇ ਤੋਂ ਵੈਸੇ ਸ਼ੇਰੇ ਸਾਫ਼ ਕੀਤੀ ਨਹੀਂ ਹਜੇ ਫਿਲਹਾਲ, ਠੀਕ ਹੈ ਜੀ,
ਨਹੀਂ ਸੰਧੂ ਸਾਹਿਬ ਕੀਤੀ ਨਹੀਂ ਬੋਲੇ ਤੋਂ ਸਾਹਿਬ। ਹਾਂਜੀ ਹਾਂਜੀ, ਐਵੇਂ ਝੂਠ ਕਿਉਂ ਮਾਰਨਾ ਏ, ਮਾਲ ਤੇ ਆਪਣਾ ਵੇਖੀ ਜਾਣਾ।
ਠੀਕ ਹੈ ਜੀ। ਲਓ ਦੋਸਤੋ ਬੌਲੇ ਤੋਂ ਸਾਫ਼ ਨਹੀਂ ਕੀਤੀ ਕਿ ਵੈਸੇ ਵੀ ਚਲੋ ਦੋ ਤਿੰਨ ਡੰਗ ਜਿਹੜਾ ਪਸ਼ੂ ਬੌਲੇ ਤੋਂ ਬਿਲਕੁਲ ਖਾਲੀ ਨਹੀਂ ਕਰਨਾ ਚਾਹੀਦਾ, ਸਾਰੇ ਵੀਰ ਬਿਲਕੁਲ ਜਾਣਦੇ ਹੀ ਆ, ਠੀਕ ਆ। ਤੇ ਕੱਦ ਇਸ ਵਹਿੜ ਦਾ ਵੱਡਾ, ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਮਗਰ ਵੱਛਾ, ਠੀਕ ਹੈ ਜੀ। ਸੋ ਸ਼ੇਰੇ ਕਿੰਨਾ ਕੁ ਦੁੱਧ ਪਿਛਲੇ ਟਾਈਮ ਦੀ ਕਿੰਨੀ ਮਿਲਕਿੰਗ ਕਰਵਾਈ?
ਸੰਧੂ ਸਾਹਿਬ, ਪਹਿਲੇ ਸੂਏ ਉਹਨਾਂ ਨੇ ਨਾ 20 ਕਿਲੋ ਦੁੱਧ ਕਿਹਾ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 20 ਕਿਲੋ ਪਿਛਲੇ ਸੂਏ ਜਿਹੜਾ ਦੁੱਧ ਚਵਾਇਆ ਇਸ ਵੈੜ ਨੇ, ਤੇ ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਵੀ ਜਿਹੋ ਜਿਹਾ ਭਾਂਡਾ ਹੈ, ਜਿਹੋ ਜੀ ਹਵਾਨੇ ਲੇਵੇ ਦੀ ਬਣਤਰ, ਸੋ ਚੰਗੀ ਉਮੀਦ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਵਿਖਾਲੇ ਤੋਂ ਤੁਸੀਂ ਜਿਹੜੀ ਜੱਜਮੈਂਟ ਕਰ ਹੀ ਲਿਓ, ਠੀਕ ਹੈ। ਲਓ ਜੀ, ਠੀਕ ਆ। ਸੋ ਅਡਰ ਸਾਈਜ਼ ਬਹੁਤ ਵਧੀਆ, ਫਾੜੀ ਵਾਲਾ ਚੱਡਾ ਲੇਵਾ। ਇਧਰੋਂ ਤੁਹਾਨੂੰ ਇੱਕ ਉਲਟ ਬਹਿਣੀ ਸਾਈਡ ਤੋਂ ਆਪਾਂ ਦਿਖਾ ਦਈਏ, ਕਰੋ ਚੈੱਕ। ਸੋ ਨਾੜੀ ਨੂੜੀ ਕਾਫੀ ਆ ਹਵਾਨੇ ਲੇਵੇ ਦੀ, ਦੋਵੇਂ ਪਾਸੇ ਮਿਲਕ ਵੇਨ ਕਾਫੀ ਆ ਤੇ ਹੈ ਠੰਡੀ ਧੀਰੀ ਆ।
ਸੰਧੂ ਸਾਹਿਬ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਜੋ ਮਰਜ਼ੀ ਹੱਥ ਲਾਈ ਜਾਓ। ਮੈਂ ਨਾ ਐ ਥੱਲੇ 6 ਕਰ ਦੂਗੀ ਥੱਲੇ ਜਦੋਂ ਚੋਣ ਲੱਗਿਆ, ਐ ਮੋਗੇ ਨੂੰ ਪੋਲੀ ਐ।
ਵੀ ਆ ਪੂਰੀਆਂ ਲੱਤਾਂ ਗੱਡ ਕੇ ਪੂਰੀਆਂ ਮਿਲਦੀ ਆ।
ਐ ਪੂਰੀਆਂ ਲੱਤਾਂ ਕੱਢ ਕੇ ਇੰਨੀ ਚਵਾਈ ਪੋਲੀ ਆ ਨਾ, ਮੈਂ ਨਾ ਨਜ਼ਾਰਾ ਆ ਜਾਂਦਾ ਚੋਣ ਲੱਗਿਆ।
ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚੋਣ ਚਾਂ ਦੇ ਵਿੱਚ ਵੀ ਕਿਸੇ ਰਕਮ ਦੀ ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂ।
ਕੋਈ ਭੂਰ ਛੱਟਾ ਨਹੀਂ, ਕੋਈ ਘੱਟ ਵੱਧ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਚਵਾਈ ਵੀਰ ਚੰਗੀ ਦੱਸ ਰਿਹਾ ਤੇ 20 ਲੀਟਰ ਦੂਜੇ ਸੂਏ 'ਚ ਮਿਲਕਿੰਗ ਕਰਵਾਈ ਆ। ਇਸ ਵਾਰ ਚਲੋ ਕੋਈ ਭਰਾ ਤੀਜਾ ਸੂਆ ਮੰਨ ਲਏ, ਠੀਕ ਆ ਜੀ। ਸੋ ਕੱਦ ਕਾਠ ਵਾਲੀ ਆ ਵੈੜ, ਕੋਈ ਛੋਟੀ ਨਹੀਂ ਗੀ, ਮੀਡੀਅਮ ਦਰਮਿਆਨੀ ਨਹੀਂ ਗੀ, ਵੱਡੇ ਕੱਦ ਬੁੱਤ ਵਾਲੀ ਆ, ਠੀਕ ਆ।
ਹਾਂ
ਤੇ ਦੁੱਧ ਚੰਗਾ ਚਵਾਜੂ।
ਸੰਧੂ ਸਾਹਿਬ, ਜੇ ਸੇਵਾ ਕਰੂਗਾ ਕੋਈ, ਸੇਵਾ ਕਰੂਗਾ 25 ਕਿਲੋ ਵੀ ਚੋਜੂਗਾ, ਜੇ ਨਾ ਸੇਵਾ ਕਰੂਗਾ ਕੋਈ 15 ਕਿਲੋ ਵੀ ਚੋਜੂਗਾ। ਉਹਦੀ ਸੇਵਾ ਤੇ ਬਾਕੀ ਠੰਡਾ ਮੌਸਮ ਹੋ ਚੱਲਿਆ ਹੁਣ ਤੇ ਗਾਵਾਂ ਤੁਹਾਨੂੰ ਬਾਅਦ ਦੁੱਧ ਦੇਣੇ ਦੇਣੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਚਲੋ ਬਿਲਕੁਲ ਸਮਾਂ ਆ ਗਿਆ ਇਹਨਾਂ ਕਰਮਾਂ ਵਾਲੀਆਂ ਦਾ।
ਹਾਂਜੀ ਹਾਂਜੀ। ਇੱਕ ਹੈ ਦੋਗਲੀ ਆ, ਪਿਓਰ ਨਹੀਂ ਪੂਰੀ।
ਆ ਥੋੜਾ ਜਿਹਾ ਕ੍ਰੋਸ ਹੈਗਾ ਇਸ ਵਿੱਚ, HF ਦੇ ਵਿੱਚ ਕ੍ਰੋਸ ਆ ਥੋੜਾ ਜਿਹਾ।
ਹਾਂਜੀ, ਕ੍ਰੋਸ ਹੈਗਾ। ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਸ਼ੇਰੇ ਵੀਰ, ਇਹਦੀ ਡਿਮਾਂਡ ਕੀ ਕਰਦੇ ਆ ਵੀਰੇ, ਤੇ ਇੱਕ ਲੈਣ ਦੇਣ ਦੱਸਦੀ ਵੀ ਜਿੱਥੋਂ ਤੱਕ ਜਿਹੜੀ ਯੈਸ ਨੋ ਹੋਈ ਆ।
ਸੰਧੂ ਸਾਹਿਬ, ਮੰਗਣ ਨੂੰ ਲੋਕੀ ਹੁਣ 75 80 90 ਮੰਗੀ ਜਾਂਦੇ ਆ, ਆਪਾਂ 65,000 ਮੰਗਣਾ ਹੈ।
ਹਾਂਜੀ,
ਹਾਂ ਨਾ ਹੀ 62,000 ਦੀ ਦੇ ਦਾਂਗੇ। ਬਾਕੀ ਮੌਕੇ ਤੇ ਤੁਹਾਡੀ ਵੀਡੀਓ ਵੇਖ ਕੇ ਆਊਗਾ, ਮਾਨ ਤਾਨ ਕਰਾਂਗੇ।
62,000 ਚੋਂ ਵੀ।
ਹਾਂ ਹਾਂਜੀ ਹਾਂਜੀ, ਕਰ ਦਾਂਗੇ ਮਾਨ ਤਾਨ।
ਠੀਕ ਹੈ ਜੀ। ਲਓ ਜੀ, 62,000 ਦੇ ਵਿੱਚੋਂ ਵੀ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ, ਕੋਈ ਵੀ ਸੱਜਣ ਆਉਂਦਾ।
ਹਾਂਜੀ ਹਾਂਜੀ।
65,000 ਡਿਮਾਂਡ ਕੀਤੀ ਹੈ ਵੀਰ ਸ਼ੇਰੇ ਨੇ, ਬਾਕੀ 62,000 ਦੇ ਵਿੱਚੋਂ ਵੀ ਛੋਟ ਛੱਪਾ।
ਬਾਕੀ ਇਹ ਨਹੀਂ ਵੀ ਕੋਈ ਪੁਰਾਣੀ ਹੋਊਗੀ, ਵੈੜ ਪਾਣਿਆ ਸਾਰੀ ਐ ਕੱਦ ਵਜਨ ਵਾਲੀ, ਇਹ ਨਹੀਂ ਨਿੱਕਾ ਜਿਹਾ ਕੱਦ ਹੋਊਗਾ।
ਹਾਂ ਬਿਲਕੁਲ ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਲਓ ਵੀ ਠੀਕ ਆ, ਬਿਲਕੁਲ ਤਾਜੀ ਸੱਜਰ, ਅੱਜ ਤੀਜੇ ਡੰਗ ਦੀ ਚਵਾਈ ਹੋ ਜਾਊਗੀ। ਸੋ ਪਸੰਦ ਆਊਗੀ, ਰੇਟ ਪੜਤਾ ਜਿਹੜਾ ਦੋਸਤੋ ਜਾਇਜ਼ ਆ, ਕੱਦ ਕਾਠ ਤੇ ਵਜਨ ਲੋਡ ਦੇ ਹਿਸਾਬ ਨਾਲ ਤੇ ਮਿਲਕਿੰਗ ਦੇ ਹਿਸਾਬ ਨਾਲ, ਠੀਕ ਆ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਉਣੇ ਆ। ਵੈੜ ਇਹ ਵੀ ਚੰਗੀ ਹੈ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਸਾਹੀਵਾਲ ਤੇ ਰਾਠੀ ਦਾ ਕ੍ਰੋਸ ਕੋਈ ਵੀਰ ਮੰਨ ਲਏ, ਠੀਕ ਆ। ਤੇ ਬਾਕੀ ਆਪਾਂ ਪੂਰਾ ਵੇਰਵਾ ਇਹਦਾ ਵੀ ਲੈ ਲੈਂਦੇ ਆ। ਸ਼ੇਰੇ ਇਹਦੀ ਵੀਰੇ ਇੱਕ ਤਾਂ ਪੂਰੀ ਡਿਟੇਲ ਇਹ ਦੇ ਦਈਏ, ਸੂਆ ਦੱਸ ਦਈਏ, ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਨੂੰ 3 ਦਿਨ ਹੋ ਗਏ ਆ ਸੂਈ ਨੂੰ।
3 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਜੇ
ਬੱਚਾ ਇਹਦੇ ਮਗਰ ਸੰਧੂ ਸਾਹਿਬ ਵੱਛੀ ਜੋ।
ਆ ਬਲੈਕ?
ਹਾਂਜੀ, ਬਲੈਕ। ਪਰਲੀ ਵੱਛੀ ਤੇ ਉਹ ਆਪਣੀ ਘਰ ਦੀ ਆ, ਉਹ ਨੀ ਕੋਈ ਵਿਕਾਊ ਦੀ ਹੈਗੀ ਵਿੱਚ।
ਲਓ ਜੀ, ਠੀਕ ਹੈ ਜੀ। ਲਓ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਜਿਹੜੀ ਬਲੈਕ ਦੋਸਤੋ ਆ ਬੱਚੀ ਤੁਹਾਨੂੰ ਦਿਖਾ ਰਹੇ ਆ, ਇਹ ਜਿਹੜੀ ਹੁਣ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਵਹਿੜ ਦਿਖਾਉਣ ਲੱਗੇ ਆ, ਉਸੇ ਦਾ ਬੱਚਾ ਜਿਹੜਾ ਫੀਮੇਲ ਕਾਫ ਆ ਬੱਚੀ ਹੈ, ਠੀਕ ਹੈ ਜੀ। ਸੋ ਬੱਚੀ ਵੀ ਇੱਕ HF ਤੇ ਥੋੜਾ ਜਿਹਾ ਜਰਸੀ ਨਾਲ ਕ੍ਰੋਸ ਆ। ਬੱਚਾ ਬਹੁਤ ਖੂਬਸੂਰਤ, ਇੱਕ ਰੰਗ ਬਲੈਕ ਆ, ਧੁੰਨ ਜਿਹੜਾ ਵਾਈਟ ਆ, ਬਾਕੀ ਪੂਛ 2 ਇੰਚ ਵਾਈਟ ਆ, ਠੀਕ ਆ।
ਤੇ ਬੱਚਾ ਵੀ ਚੰਗਾ। ਤੇ ਬਾਕੀ ਵਹਿੜ ਵੱਲ ਆਪਾਂ ਆ ਜਾਂਦੇ ਤੇ ਵਹਿੜ ਸ਼ੇਰੇ ਸੂਆ ਦੂਜਾ ਹੋਊਗੀ ਇਹ?
ਹਾਂਜੀ ਸੰਧੂ ਸਾਹਿਬ, ਦੂਜੇ ਸੂਏ ਆ।
ਦੂਜੇ ਸੂਏ ਆ।
ਹਾਂਜੀ ਹਾਂਜੀ।
ਤੇ ਇਹ ਅੱਜ ਤੁਸੀਂ ਦੱਸਤਾ ਵੀ ਅੱਜ ਦੂਜਾ ਕਿ ਦਿਨ ਹੀ ਇਹਨੂੰ?
ਹਾਂਜੀ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਤੀਜਾ ਦਿਨ ਹੈ।
ਹਾਂਜੀ ਹਾਂਜੀ।
ਬੌਲੇ ਜੀ ਵੀ ਤਕਰੀਬਨ?
ਹਾਂਜੀ, ਬੌਲਾ ਬਣਦਿਆ ਸੰਧੂ ਸਾਹਿਬ ਦਾ ਵੀ।
ਕਿੰਨਾ ਕੁ ਹੋਊਗਾ ਵੈਸੇ ਨਿੱਗਰ ਹੋਣਾ?
ਕੋਈ 12-13 ਕਿਲੋ ਬੋਲਾ ਹੋਊਗਾ।
12-13 ਕਿਲੋ।
ਹਾਂਜੀ ਹਾਂਜੀ।
ਤੇ ਮਿਲਣ ਮਲਾਪ ਦੇ ਵਿੱਚ ਠੰਡੀ ਆ?
ਮਿਲਣ ਮਿਲਾਉਣ ਦੇ ਵਿੱਚ ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ।
ਕੋਈ ਵੰਗਾ ਵੁੰਗਾ ਰੱਸੀ ਕਿਸੇ?
ਵੰਗਾ ਪਾਉਣਾ ਪੈਂਦਾ ਸੰਧੂ ਸਾਹਿਬ ਮੈਂ ਕੀ।
ਠੀਕ ਹੈ, ਵੰਗਾ ਰੱਸੀ ਪਾ ਕੇ ਤੇ ਨਾਰਮਲ ਚਵਾਈ ਵਧੀਆ ਕਰਾਉਂਦੀ ਹੈ।
ਨਾਰਮਲ ਚਵਾਈ ਐ ਵਧੀਆ ਹੁੰਦੀ ਸੰਧੂ ਸਾਹਿਬ, ਉਹ ਨਹੀਂ ਕੋਈ ਚੱਕਰ।
ਠੀਕ ਹੈ ਵੀਰੇ। ਲੈ ਸ਼ੇਰੇ ਖੋਲ ਕੇ ਦਿਖਾਈਏ। ਵਹਿੜ ਦੋਸਤੋ ਬੜੀ ਮਜ਼ਬੂਤ, ਪੂਰੀ ਨਿੱਗਰ, ਪੂਰੀ ਫਿਟਨੈਸ ਵੇਖੀਏ, ਬਾਡੀ ਬਣਤਰ ਵੇਖੀਏ ਤੇ ਪੂਰੀ ਰਾਜੀ ਹੈ, ਠੀਕ ਹੈ ਜੀ।
ਸੰਧੂ ਸਾਹਿਬ ਰਾਜੀ ਰੂਜੀ ਚੰਗੀ ਆ।
ਪੂਰੀ ਰਾਜੀ ਹੈ ਤੇ ਥਣ ਭਾਂਡੇ ਦੀ ਪੂਰੀ ਖਬਰਦਾਰ ਹੈ, ਠੀਕ ਆ।
ਹਾਂਜੀ ਹਾਂਜੀ।
ਇੱਕ ਵਾਰੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਬੌਲੇ ਜਾਂ ਪਸ਼ੂ ਮੇਰੇ ਵੀਰੋ, ਬੌਲੇ ਦੇ ਵਿੱਚੋਂ ਪਸ਼ੂ ਜਿਵੇਂ ਬਾਹਰ ਨਿਕਲਦਾ ਦੁੱਧ ਤੇ ਆਉਂਦਾ ਤੇ ਉਵੇਂ ਉਵੇਂ ਪਸ਼ੂ ਜਿਹੜਾ ਦੁੱਧੋਂ ਚੜਦਾ ਜਾਂਦਾ। ਹਜੇ ਬੌਲੇ ਤੇ ਮੰਨ ਕੇ ਤੁਸੀਂ ਸੌਦਾ ਕਰ ਲਿਓ, ਬੌਲਾ 12-13 ਕਿਲੋ ਇਹਦੇ ਥੱਲੇ ਹਾਜ਼ਰ। ਅੱਛਾ ਵੀਰ, ਮਾੜਾ ਜਿਹਾ ਆਉਣ ਤੋਰਿਆ ਜੀ। ਚੋਣ ਚਾਣ ਦੀ ਬਿਲਕੁਲ ਐਨ ਮੋਗਾ ਚਵਾਈ।
ਐ ਮੋਗਾ ਸੰਧੂ ਸਾਹਿਬ, ਚੋਣ ਤੇ ਨਹੀਂ ਕੋਈ ਗੱਲ।
ਠੀਕ ਹੈ, ਲਓ ਜੀ। ਸੋ ਚੋਣ ਚਵਾਉਣ ਦੀ ਜਿਹੜੀ ਦੋਸਤੋ ਬਿਲਕੁਲ ਚੰਗੀ ਆ। ਸੋ ਚਾਰ ਥਣ ਬਿਲਕੁਲ ਮੋਟਾ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ। ਥੋੜੇ ਜਿਹੇ ਸੰਧੂ ਸਾਹਿਬ ਨਾ ਸੂਈ ਕਰਕੇ ਕਾਹਲੀ ਪੈਂਦੀ ਆ, ਬੱਚੇ ਦਾ ਬੜਾ ਕਰਦੀ ਆ ਨਾ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ।
ਉਹ ਬੱਚੇ ਨਾ, ਬੱਚਾ ਅੰਦਰ ਹੈ, ਬੱਚਾ ਅੰਦਰ ਹੈ ਨਾ, ਬੱਚੇ ਦੇ ਕਰਕੇ ਥੋੜਾ ਜਿਹਾ ਪਸ਼ੂ ਕਰਦਾ ਹੀ ਆ।
ਹਾਂਜੀ ਹਾਂਜੀ। ਬੱਚੇ ਦਾ ਤੇ ਬਹੁਤਾ ਕਰੀ ਜਾਂਦੀ ਸੰਧੂ ਸਾਹਿਬ।
ਆ ਲਓ ਜੀ। ਹਾਂ, ਲਓ ਜੀ, ਠੀਕ ਆ ਜੀ। ਸੋ ਥਣ ਥੁਣ ਜਿਹੜਾ ਦੋਸਤੋ ਚੰਗਾ ਵਹਿੜ ਨੂੰ, ਠੀਕ ਆ। ਸੋ ਥਣ ਚੰਗਾ, ਬਾਕੀ ਹੋਣੀ 12-13 ਕਿਲੋ ਆ, ਬਾਕੀ ਚੰਗੀ ਸੇਵਾ ਰਹੀ ਤੇ ਵੀਰ ਸ਼ੇਰੇ ਕੋਈ 14-15 ਲੀਟਰ ਤੱਕ ਚਵਾਜੂ।
15-16 ਕਿਲੋ ਸੰਧੂ ਸਾਹਿਬ ਆਰਾਮ ਨਾਲ ਚਵਾਈ ਜਾਣਾ। ਬਾਕੀ ਸੰਧੂ ਸਾਹਿਬ ਇਹਦਾ ਫੈਟ ਵਾਲਾ ਦੁੱਧ ਹੋਣਾ ਹੈ।
ਹਾਂ, ਬਾਕੀ ਕ੍ਰਾਸ ਹੋ ਗਈ ਨਾ, ਕ੍ਰਾਸ ਆ।
ਹਾਂਜੀ ਹਾਂਜੀ, ਫੈਟ ਚੰਗੀ ਆਊਗੀ, ਕ੍ਰੋਸ ਆ ਨਾ। ਹਾਂਜੀ, ਬਾਕੀ ਹਰਜ ਮਰਜ ਨਹੀਂ ਇਹਨੂੰ ਪੈਣੀ ਕੋਈ ਵੀ।
ਹਾਂ, ਗਾਂ ਮੰਨ ਲਓ ਵੀ ਜੇ ਸਿਆਲ ਨਿਕਲਿਆ ਤੇ ਗਾਂਹ ਗਰਮੀ ਵੀ ਆਉਣੀ ਹੋਈ ਤੇ ਫਿਰ ਇਹ ਵੀ ਚਲੋ ਕੋਈ ਵੀਰ ਘਰੇ ਟਿਕਾਉਣ ਵਾਲਾ ਲੈ ਜੇ ਤੇ ਵਾਧੇ ਬੰਦੀ ਆ।
ਹਾਂਜੀ ਹਾਂਜੀ। ਗਰਮੀ ਫੇਰ ਆਉਣੀ ਸੰਧੂ ਸਾਹਿਬ। ਹਾਂ, ਵਾਧੇ ਬੰਦੀ ਬਹੁਤ ਪਾਣੀ ਆ।
ਬਿਲਕੁਲ ਇਹ ਨਹੀਂ ਹੈਗਾ ਦੋਸਤੋ ਵੀ ਚਲੋ ਗਰਮੀ ਨਿਕਲ ਗਈ ਹੈ ਤੇ ਆਪਾਂ ਕਹੀ ਜਾਈਏ ਵੀ ਸਰਦੀ ਆਉਣ ਵਾਲੀ, ਸਰਦੀ ਆਉਣ ਵਾਲੀ, ਦੁੱਧ ਬੜਾ ਵਧੂ। ਵੀ ਕਹਿਣ ਤੋਂ ਭਾਵ ਇਹ ਵੀ ਜਿਹੜੀ ਇਹ ਬਿਲਕੁਲ ਨਸਲ ਬਰੀਡ ਆ, ਜਾਤ ਆ, ਇਹ ਗਰਮੀ ਦੇ ਵਿੱਚ ਵੀ ਬਰਾਬਰ ਆ ਤੇ ਸਿਆਲ 'ਚ ਵੀ ਬਰਾਬਰ ਆ। ਦੁੱਧ ਤਾਂ ਸਿਆਲ 'ਚ ਵਧਣਾ ਹੀ ਵਧਣਾ ਗਾ, ਗਰਮੀ ਦੇ ਵਿੱਚ ਬੜੀ ਚੰਗੀ ਆ, ਵਾਧੇ ਬੰਦੀ ਆ, ਠੀਕ ਆ ਜੀ। ਤੇ ਗਰਮੀ ਗੁਰਮੀ ਝੱਲਣ ਦੇ ਬਿਲਕੁਲ ਲਾਇਕ। ਤੇ ਸਾਹੀਵਾਲ ਤੇ ਬਾਕੀ ਰਾਠੀ ਦਾ ਥੋੜਾ ਜਿਹਾ ਕ੍ਰਾਸ ਇਹਦੇ ਵਿੱਚ ਹੈਗਾ, ਠੀਕ ਆ।
ਕ੍ਰੋਸ ਹੈਗਾ ਸੰਧੂ ਸਾਹਿਬ।
ਸੋ ਥਣ ਇੱਕ ਵਾਰੀ ਥੋੜਾ ਜਿਹਾ ਲੱਗ ਗਿਆ, ਤੁਹਾਨੂੰ ਹੋਰ ਦਿਖਾ ਦਈਏ, ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਸੌਦਾ ਕਰਦੇ ਹੋ। ਆ ਕਰੋ ਚੈੱਕ, ਆਹ ਦੇਖੋ ਜੀ। ਲੈ ਵੀ ਸ਼ੇਰੇ ਵੀਰ, ਇਹਦੀ ਮੰਗ ਹੈ ਕਿ ਡਿਮਾਂਡ ਦੱਸ ਦੇ ਵੀਰੇ ਕਿੰਨੇ ਕੁ ਦੀ ਆ?
ਸੰਧੂ ਸਾਹਿਬ ਮੰਗਣ ਨੂੰ ਤੇ ਇਹੋ ਜਿਹੀਆਂ ਗਾਵਾਂ ਲੋਕੀ 60 60 65 65 ਹਜ਼ਾਰ ਮੰਗੀ ਜਾਂਦੇ ਆ, ਆਪਾਂ ਛੋਟਾ ਹੀ ਸੌਦਾ ਰੱਖਿਆ।
ਆ।
46,000 ਰੁਪਇਆ ਮੰਗਦੇ ਆ, 45,000 ਦੀ ਹਾਂ ਨਾ ਦੇ ਦਾਂਗੇ।
ਵੀ 45 ਦੀ ਵੀ ਜਿੱਥੋਂ ਕੁ ਤੱਕ ਆਪਾਂ ਦੇ ਹੀ ਦੇਣੀ ਆ।
ਦੇ ਹੀ ਦੇਣੀ ਆ, ਹਾਂਜੀ ਹਾਂਜੀ।
ਵਿੱਚ ਥੋੜਾ ਬਹੁਤਾ ਮਾਣ ਤਾਣ।
ਉਹ ਚਲੋ ਕੋਈ ਨਹੀਂ, ਜੇ ਤੁਹਾਡੀ ਕੋਈ ਵੀਡੀਓ ਵੇਖ ਕੇ ਉਹ ਥੋੜਾ ਬਹੁਤਾ ਤੇ ਹੋ ਹੀ ਜਾਣਾ, ਤੁਹਾਨੂੰ ਪਤਾ।
ਉਹ ਛੋੜ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ, ਹੋ ਹੀ ਜਾਊਗਾ ਛੋੜ ਛੱਪਾ।
ਉਹ ਦੋਸਤੋ ਪਹਿਲਾਂ ਹੀ ਓਨਾ ਕੁ ਮੁੱਲ ਮੰਗਿਆ ਗਿਆ, ਠੀਕ ਹੈ ਜੀ, ਵੀ ਜਿਹਦੇ ਵਿੱਚੋਂ ਕੋਈ ਬਹੁਤੇ ਵੀਰ ਕਹਿ ਦਿੰਦੇ ਆ, ਵੀਰ ਕਰਾ ਸਿਰ ਦੀ ਗੱਲ ਕਰ ਦਿਆ ਕਰੋ, ਵੀ ਜਿਹੜਾ ਵੀ ਵਿੱਚੋਂ ਕੋਈ 100 200 ਰੱਛਾ ਛੜਾਈ ਜਿਹੜੀ ਗੱਲਬਾਤ ਰਹਿ ਜੇ, ਠੀਕ ਹੈ। ਸੋ 45000।
ਕੋਈ ਨਹੀਂ ਸੰਧੂ ਸਾਹਿਬ, ਵੀਡੀਓ ਤੁਹਾਡੀ ਵੇਖ ਕੇ ਉਹ 500 ਕਰ ਦਾਂਗੇ ਛੋੜ।
ਲਓ ਜੀ, 44.5 ਦੀ ਹੋ ਗਈ ਹੈ ਜੀ ਇਸ ਨੂੰ।
ਹਾਂਜੀ ਹਾਂਜੀ
ਤੇ ਮਗਰ ਬਿਲਕੁਲ ਬੁਲਬੁਲ ਦਾ ਬੱਚਾ ਮਗਰ ਵੱਛੀ ਆ, ਬਹੁਤ ਖੂਬਸੂਰਤ, ਠੀਕ ਹੈ, ਛੋਟੇ ਕੰਨ ਤੇ ਨਾੜੂਆ ਨਾਲ ਬੱਚੇ ਦੇ, ਠੀਕ ਆ।
ਹਾਂਜੀ ਹਾਂਜੀ।
ਇੱਧਰ ਸ਼ੇਰੇ ਆਪਣੇ ਕੋਲ ਇੱਕ ਜਿਹੜੀ ਲਾਸਟ ਵਿੱਚ ਇਹ ਮੱਝ ਵੀਰੇ ਖੜੀ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ।
ਝੋਟੀ ਪਾਖੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਸੂਈ ਨੂੰ ਅੱਜ ਹੋ ਗਏ ਜੋ ਇਹਨੂੰ 3 ਦਿਨ।
ਤਿੰਨ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, 10 ਕਿਲੋ ਇਹਦੇ ਥੱਲੇ ਬੌਹਲੀ ਜੋ।
10 ਕਿਲੋ।
ਹਾਂਜੀ ਹਾਂਜੀ।
ਤੇ ਚੰਗੀ ਹੈ ਚੋਣ ਚਵਾਉਣ?
ਚੋਣ ਚਵਾਣ ਬੜੀ ਮੋਘੇ ਵਰਗੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਤੀਜਾ ਦਿਨ ਇਹਨੂੰ?
ਅੱਜ ਤੀਜਾ ਦਿਨ ਸੰਧੂ ਸਾਹਿਬ।
ਠੀਕ ਆ, ਮਗਰ ਕੱਟਾ ਦੋਸਤੋ, ਕੱਟੇ ਮਾੜਾ ਜਿਹਾ ਨਾੜੂਆ ਨਾਲ ਤੁਹਾਨੂੰ ਦਿਖਾ ਦਾਂਗੇ ਜੇਕਰ ਦਿਖਾਈ ਦੇਵੇ ਤੁਹਾਨੂੰ, ਠੀਕ ਹੈ।
ਹਾਂਜੀ, ਮਗਰ ਕੱਟਾ।
ਤੀਜਾ ਦਿਨ ਆ, ਸੋ ਨਾੜੂਆ ਤੁਹਾਨੂੰ ਥੋੜਾ ਜਿਹਾ ਨਾਲ ਦਿਖਾਈ ਦੇਊਗਾ।
ਅਜੇ ਸੰਧੂ ਸਾਹਿਬ ਐਵੇਂ ਦੰਦ ਵੀ ਨਹੀਂ ਨਿਕਲੇ ਤੇ ਅੱਜ ਵੇਖੋ, ਦੰਦ ਵੀ ਨਹੀਂ ਨਿਕਲੇ ਇਹਦੇ।
ਹਾਂ, ਅਜੇ ਬੁੱਟਾਂ ਚੋਂ ਦੰਦ ਵੀ ਨਹੀਂ ਬਾਹਰ ਆਏ, ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਤੇ ਤਾਜ਼ੀ ਸੂਈ ਆ।
ਲਓ ਜੀ, ਅੱਜ ਦੂਜਾ ਤੀਜਾ ਕੁ ਦਿਨ ਹੈਗਾ, ਦੂਜਾ ਸੂਆ ਝੋਟੀ ਆ ਤੇ 10 ਕਿਲੋ ਬੌਲਾ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ। ਉਹ ਵੀ ਬੌਲਾ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਉਹ ਚਿਮਚਿਆਂ ਵਾਲਾ ਬੌਲਾ।
ਚਿਮਚਿਆਂ ਵਾਲਾ ਬੋਲਾ, ਹਾਂਜੀ ਹਾਂਜੀ। ਸੰਧੂ ਸਾਹਿਬ, ਜੇ ਕੋਈ ਆਊਗਾ ਵੀਰ ਤੇ ਕੋਈ ਗੱਲ ਨੀ, ਉਹਨੂੰ ਖਵਾ ਕੇ ਇੱਥੇ ਬਣਾ ਕੇ ਸੌਦਾ ਕਰਾ ਕੇ ਫਿਰ ਖਵਾ ਕੇ ਫਿਰ ਤੋਰਾਂਗੇ।
ਹਾਂ ਹਾਂ, ਵੀ ਤਸੱਲੀ ਹੋ ਜਾਂਦੀ ਆ ਵੀ ਵਾਕਈ ਚਮਚਿਆਂ ਵਾਲਾ ਬੌਲਾ ਪਿਆ।
ਹਾਂਜੀ ਹਾਂਜੀ। ਉਹ ਦਿਨ ਆਪਣੀ ਵਹਿੜ ਹੀ ਜਿਹੜੀ ਵੇਚੀ ਆਪਾਂ ਡੱਬੀ, ਉਹਦਾ ਬੋਲਾ ਖਵਾ ਕੇ ਘੱਲਿਆ ਉਹਨਾਂ ਨੇ ਵੀਰ ਉਹਨਾਂ ਨੂੰ।
ਆ ਚਲੋ ਬੜੀ ਵਧੀਆ ਗੱਲ ਆ,
ਉਹ ਆਂਦੇ ਸੀ ਵੀ ਬੋਲੀ ਬੜੀ ਆ, ਕੋਈ ਗੱਲ ਨਹੀਂ, ਚਾਹ ਤੇ ਆਪਾਂ ਰੋਜ਼ ਪੀਂਦੇ ਆ, ਬੌਹਲੀ ਅੱਜ ਬਣਾ ਕੇ ਤੁਹਾਨੂੰ ਖਵਾ ਕੇ ਘੱਲਾਂਗੇ।
ਖਵਾ ਕੇ ਤੋਰਦੇ ਆ। ਨਹੀਂ ਨਹੀਂ, ਚੰਗੀ ਗੱਲ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਲਓ ਦੋਸਤੋ, ਨਾਲੇ ਨਾਲੇ ਤੁਸੀਂ ਸੌਦਾ ਕਰੋਗੇ, ਬਾਕੀ ਨਾਲ ਦੀ ਨਾਲ ਚਾਹ ਨਹੀਂ ਪਿਆਉਣੀ ਕਿ ਚਾਹ ਆਪਦੀ ਥਾਂ, ਬਾਕੀ ਬੌਲਾ ਬੂਲਾ ਵੀਰ ਦਾ ਖਵਾ ਕੇ ਕਿਸੇ ਵੀਰ ਨੂੰ ਪੂਰੀ ਤਸੱਲੀ ਕਰਾ ਕੇ ਆਪਾਂ ਘਲਾਵਾਂਗੇ। ਸ਼ੇਰੇ ਇਹਨੂੰ ਖੋਲ ਵੀਰ, ਇੱਕ ਵਾਰੀ ਤੋਰ ਕੇ ਦਿਖਾਈਏ। ਚੌਰਸ ਲੇਵਾ ਦੋਸਤੋ, ਬਿਲਕੁਲ ਮੁੱਢ ਤੋਂ, ਦੂਜਾ ਸੂਆ ਤੇ ਝੋਟੀ ਆਪਾਂ ਤੁਹਾਨੂੰ ਬਾਹਰ ਤੋਰ ਕੇ ਦਿਖਾਉਣੇ ਆ। ਚੌੜਾ ਪਿੱਠ ਪੁੜਾ ਪੂਰੀ, ਪਿੱਛੋਂ ਤੁਸੀਂ ਵੇਖੋ ਕਿ ਖੁੱਡਿਆਂ ਵਾਲੀ ਸਾਈਡ ਤੋਂ, ਪੁੱਠੇ ਵਾਲੀ ਸਾਈਡ ਤੋਂ ਪੂਰੀ ਚੌੜਾਈ ਆ, ਠੀਕ ਆ। ਤੇ ਬਰਾਬਰ ਲੇਵਾ, ਲੇਵੇ ਲੂਵੇ ਦੀ ਬਣਤਰ ਬਿਲਕੁਲ ਬਰਾਬਰ ਆ, ਪੱਧਰ ਵਿਖਾ ਲਾ, ਠੀਕ ਆ ਜੀ। ਆ ਕਰੋ ਚੈੱਕ, ਆ ਤੋਰ ਲਓ ਜੀ। ਕੋਈ ਨੀ, ਐਨ ਮੋੜਦਾ ਸਿਰ, ਐਨ ਘੁਮਾ ਲਾ, ਐਨ ਤੋਰ ਦੇ। ਠੀਕ ਹੈ ਜੀ।
ਲਓ ਜੀ, ਸੋ ਦੋਸਤੋ ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਤੋਰ ਕੇ ਦਿਖਾਤੀ ਆ, ਠੀਕ ਹੈ ਜੀ। ਸੋ ਬਖਾਲੇ ਬਖੂਲੇ ਦੀ ਪੱਧਰ ਆ, ਕੋਈ ਵਲਛਲ ਨਹੀਂ ਹੈਗਾ, ਕੋਈ ਸਾਈਡ ਦਾ, ਕੋਈ ਬਾਈ ਦਾ, ਕੋਈ ਸਾਈ ਦਾ, ਠੀਕ ਹੈ ਜੀ। ਇੱਕ ਸਾਰ ਪੱਧਰ ਬਖਾਲਾ। ਤੇ ਸ਼ੇਰੇ ਬਾਕੀ ਚਵਾਈ ਚ ਵੀ ਬਰਾਬਰ ਧਾਰਾ ਧੁਰਾ ਹੁੰਦੀ
ਚਵਾਈ ਚੋਈ ਆ ਸੰਧੂ ਸਾਹਿਬ, ਰੂੰ ਵਰਗੀ ਪੋਲੀ ਆ, ਕੋਈ ਧਾਰ ਘੱਟ ਵੱਧ ਨਹੀਂ ਹੈਗੀ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਆ।
ਹਾਂਜੀ ਹਾਂਜੀ।
ਇਹ ਆਪਾਂ ਦੇ ਦਈਏ ਫਿਰ ਕਿੰਨੇ ਦੀ ਝੋਟੀ? ਯੈਸ ਨੋ।
ਸੰਧੂ ਸਾਹਿਬ, ਮੰਗਣ ਨੂੰ ਤੇ ਲੋਕ 30-40 ਮੰਗੀ ਜਾਂਦੇ ਆ, ਆਪਾਂ 1.5 ਮੰਗਦੇ ਆ।
1.5?
ਹਾਂਜੀ ਹਾਂਜੀ।
ਵੀ ਲੈਣ ਦੇਣ ਵਾਲੀ ਗੱਲ ਕਰੀਏ ਤੇ ਕਿੱਥੋਂ ਕੁ ਤੱਕ ਹਾਂ ਨਾ ਬ੍ਰੇਕਾਂ ਲੱਗ ਜਾਣਗੀਆਂ ਜਿਹੜੀਆਂ?
2-3 ਹਜ਼ਾਰ ਛੱਡ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਲੱਖੋਂ ਅੰਦਰ ਨਾ ਕਰ ਦਈਏ?
ਲੱਖ ਦੀ ਦੇ ਦਾਂਗੇ, ਚਲੋ ਜਾਓ ਹੁਣ ਫੇਰ ਕਹਿ ਹੀ ਦਿੱਤਾ।
ਅੱਛਾ।
ਹਾਂਜੀ।
ਨਹੀਂ, ਮੈਂ ਤਾਂ ਕਹਿ ਦਿੱਤਾ, ਮੈਂ ਲੱਖੋਂ ਅੰਦਰ ਨਾ ਕਰ ਦਈਏ।
ਚੱਲ ਹਜ਼ਾਰ ਕਰ ਦਿੰਦੇ ਅੰਦਰ, ਹੋਰ ਕੀ ਆ, ਜੇ ਤੂੰ ਕਹਿ ਹੀ ਦਿੱਤਾ ਤੇ।
ਚਲੋ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਝੋਟੀ ਚੰਗੀ ਆ, ਠੀਕ ਆ ਜੀ। ਬਾਕੀ ਵਾਧੇ ਬੰਦੀ ਆ ਵੀ ਨਵਾਂ ਪਸ਼ੂ ਆ, ਵੀ ਇਹ ਨਹੀਂ ਹੈਗਾ ਵੀ ਸੂਵਿਆਂ ਦੇ ਵਿੱਚ ਪਸ਼ੂ ਕੋਈ ਖੋਲਾ ਪਾਣਾ, ਠੀਕ ਆ ਜੀ। ਤੇ ਝੋਟੀ ਪਾਖਾ ਬਾਕੀ ਚੌੜੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਸੋ ਸੂਸ ਬਾਜ ਇੱਕ ਵਾਰੀ ਪਸ਼ੂ ਆਇਆ ਤਹਿ ਜੀ ਲਾ ਜਾਂਦਾ। ਬਾਕੀ ਚੱਡੇ ਚੋਡੇ ਦੀ, ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਠੀਕ ਆ। ਨਖੇੜ ਆ ਤੁਸੀਂ ਆਪ ਲੱਗ ਗਏ, ਤੁਹਾਨੂੰ ਇੱਕ ਵਾਰੀ ਦਿਖਾਉਣੇ ਆਪਾਂ ਥੋੜਾ ਜਿਹਾ। ਆਹ ਕਰੋ ਚੈੱਕ, ਠੀਕ ਹੈ। ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ।
ਸੰਧੂ ਸਾਹਿਬ, ਕੱਦ ਕੁੱਦ ਵੀ ਚੰਗਾ ਹੈ, ਰਾਜੀ ਰੂਜੀ ਵੀ ਚੰਗੀ ਐ, ਪੂਰੀ ਪਲੀ ਪਲੀ ਐ, ਇਹ ਨਹੀਂ ਵੀ ਮੰਨ ਲਓ ਲਿੱਸੀ ਲੁੱਸੀ ਆ।
ਹਾਂਜੀ।
ਥੋੜੀ ਜਿਹੀ ਸੂ ਕਰਕੇ ਆਈ ਕਰਕੇ ਨਾ ਥੋੜੀ ਜਿਹੀ ਲਿੱਸੀ ਹੋ ਗਈ ਹੈ।
ਹਾਂ,
ਸੂਝ ਆ ਜਾਂਦਾ ਡੰਗਰ, ਤੁਹਾਨੂੰ ਪਤਾ ਹਰ ਇੱਕ ਨਹੀਂ ਦੁਬਾਰਾ ਜਨਮ ਹੋ ਜਾਂਦਾ ਡੰਗਰ ਦਾ ਵੀ।
ਬਿਲਕੁਲ ਜੀ ਬਿਲਕੁਲ, ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਨਗ ਨੇ ਤਿੰਨ ਵੀਰ ਸ਼ੇਰੇ ਦੇ ਕੋਲ, ਪਸ਼ੂ ਸਾਰੇ ਸੂਏ ਸਵਾਏ ਆ। ਇਸ ਕਰਕੇ ਮੇਰਾ ਵੀਰ ਕੋਈ ਤਾਂ ਹੈ ਨਹੀਂ ਵੀ ਪਸ਼ੂ ਗੱਭਣਾ ਕੋਈ ਟਿੱਪ ਕੇ ਵੇਖਣਾ ਕਿਸੇ ਵੀਰ ਨੇ। ਦੂਰੋਂ ਨੇੜਿਓਂ ਕੋਈ ਮੇਰਾ ਭਰਾ ਸੌਦਾ ਕਰਦਾ ਤੇ ਬਿਲਕੁਲ ਆਣ ਕੇ ਆਪਣਾ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਓ।
ਸੰਧੂ ਸਾਹਿਬ, ਜੇ ਕੋਈ ਆਨਲਾਈਨ ਮੰਗਾਉਂਦਾ, ਆਪਾਂ 9 ਕਿਲੋ ਦੀ ਗਰੰਟੀ ਦਾਂਗੇ, ਦੁੱਧ 10 ਕਿਲੋ ਹੀ ਹੋਊਗਾ ਇਸ ਥੱਲੇ।
ਆ ਠੀਕ ਆ,
ਹਾਂਜੀ ਹਾਂਜੀ। ਜੇ ਆਨਲਾਈਨ ਮੰਗਾਉਂਦਾ, ਪੂਰ ਛੱਟੇ ਦੀ ਗਰੰਟੀ ਦਾਂਗੇ ਮੈਂ ਜੀ।
ਸਹੀ ਹੈ।
ਹਾਂਜੀ ਹਾਂਜੀ।
ਆ ਨਹੀਂ ਨਹੀਂ, ਫਿਰ ਆਨਲਾਈਨ ਜਿਹੜੀ ਆਪਾਂ ਚੀਜ਼ ਭੇਜ ਰਹੇ ਹਾਂ, ਚਲੋ ਫਿਰ ਉਹ ਜੋ ਆਪਾਂ ਕਿਹਾ ਫਿਰ ਉਹ ਨਿਕਲਣਾ ਚਾਹੀਦਾ ਹਨਾ।
ਕਿਲੋ ਖੰਡ ਘੱਟ ਦੱਸਾਂਗੇ। ਹਾਂਜੀ ਹਾਂਜੀ। ਅੱਗੇ ਵੀ ਆਪਾਂ ਸੰਧੂ ਸਾਹਿਬ ਆਪਣੀਆਂ ਆਨਲਾਈਨ ਹੀ ਗਈਆਂ ਮੱਝ ਤੇ ਗਾਂ, ਹਜੇ ਤੱਕ ਇੱਕ ਫੋਨ ਨਹੀਂ ਆਇਆ ਵੀ ਕੀ ਗੱਲ ਤੇ ਕੀ ਬਾਤ ਹੈ।
ਹਾਂ ਹਾਂ ਹਾਂ,
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਇੱਕ ਸ਼ੇਰ ਇੱਕ ਨੰਬਰ ਆਪਣੇ ਬੋਲ ਦਈਏ ਵੀਰ।
97797 21242।
ਠੀਕ ਹੈ ਜੀ,
97797 21242।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਸ਼ੇਰੇ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਤਿੰਨੇ ਪਸ਼ੂ ਅੱਜ ਵਿਕਾਊ ਆ, ਠੀਕ ਹੈ ਜੀ। ਹੋਰ ਕੋਈ ਗੱਲਬਾਤ?
ਸੰਧੂ ਸਾਹਿਬ, ਚਵਾਈ ਕਰਕੇ ਵਿਖਾ ਦਿੰਦੇ ਹਾਂ ਤਰ੍ਹਾਂ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ।
ਨਾਲ ਦੀ ਨਾਲ ਦੋਸਤੋ ਥੋੜੀ ਬਹੁਤੀ ਤੁਹਾਨੂੰ ਚਵਾਈ ਆਪਾਂ ਕਰਕੇ ਦਿਖਾ ਦਾਂਗੇ, ਠੀਕ ਹੈ ਜੀ। ਸੋ ਜਿੰਨੇ ਵੀਰਾਂ ਨੇ ਪੂਰੀ ਵੀਡੀਓ ਵੇਖੀ ਹੈ ਸਾਰਿਆਂ ਦਾ ਪਤਾ ਹੈ ਦਿਲ ਤੋਂ ਧੰਨਵਾਦ ਕਰਦੇ ਆ। ਸੋ ਜਿੰਨੇ ਵੀਰ ਸ਼ੇਅਰ ਕਰਦੇ ਹੋ, ਠੀਕ ਹੈ ਜੀ, ਸੋ ਲਾਈਕ ਕਮੈਂਟ ਕਰਦੇ ਨੇ, ਬਾਕੀ ਵੱਧ ਤੋਂ ਵੱਧ ਵੀਰਾਂ ਵੀਰ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।